ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਪੰਜਾਬ ਸਰਕਾਰ ਹੋਸ਼ ਮੇ ਆਓ,
ਹੋਸ਼ ਮੇ ਆਓ, ਹੋਸ਼ ਮੇ ਆਓ।
ਹੋਸ਼ ਮੇ ਆਕਰ ਬਾਤ ਕਰੋ,
ਬਾਤ ਕਰੋ, ਬਾਤ ਕਰੋ।
ਹੋਸ਼ ਮੇ ਆਕਰ ਬਾਤ ਕਰੋ,
ਬਾਤ ਕਰੋ, ਬਾਤ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ,
ਪੂਰੀਆਂ ਕਰੋ, ਪੂਰੀਆਂ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਨੂੰ ਆਪਣੀਆਂ ਮੰਗਾਂ ਦੇ ਸਬੰਧ ਦੇ ਵਿੱਚ ਮੰਗ ਪੱਤਰ ਦੇਣ ਆਏ ਹੋ। ਤੁਹਾਡੀਆਂ ਮੰਗਾਂ ਕੋਈ ਨਵੀਆਂ ਨਹੀਂ ਗੀਆਂ। ਬਾਰ-ਬਾਰ ਤੁਸੀਂ ਉਹਨਾਂ ਮੰਗਾਂ ਨੂੰ ਹਰ ਰੈਲੀ ਦੇ ਵਿੱਚ, ਹਰ ਧਰਨੇ ਦੇ ਵਿੱਚ ਰਿਪੀਟ ਕਰਦੇ ਰਹਿੰਦੇ ਹੋ। ਪੇ ਰਿਵੀਜ਼ਨ ਦਾ ਸਾਢੇ ਪੰਜ ਸਾਲ ਦਾ ਬਕਾਇਆ, ਡੀਏ ਦੀਆਂ ਤਿੰਨ ਕਿਸ਼ਤਾਂ, ਦੋ ਉਣਾਹਠ ਦਾ ਗੁਣਾਂਕ, ਇਹ ਜਿਹੜਾ ਡੀਏ ਦੀਆਂ ਕਿਸ਼ਤਾਂ ਤੇ ਪੈਨਸ਼ਨ ਜਿਹੜੇ ਸਾਡੇ ਪੇ ਰਿਵੀਜ਼ਨ ਦੇ ਬਕਾਏ ਆ ਤੇ ਦੋ ਉਣਾਹਠ ਦਾ ਫਾਰਮੂਲਾ ਬਹੁਤ ਸਾਰੀਆਂ ਸਟੇਟਾਂ ਨੇ ਜਿਹੜਾ ਇਹ ਦੇ ਦਿੱਤਾ ਆ। ਸਿਰਫ ਪੰਜਾਬ ਦਾ ਮਦਾਰੀ ਮੁੱਖ ਮੰਤਰੀ ਤੇ ਉਹ ਖਜ਼ਾਨਾ ਮੰਤਰੀ ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਇਹ ਕਹਿੰਦਾ ਹੁੰਦਾ ਸੀ ਕਿ ਮੁਲਾਜ਼ਮਾਂ ਦੀਆਂ ਮੰਗਾਂ, ਪੈਨਸ਼ਨਾਂ ਦੀਆਂ ਮੰਗਾਂ ਤੁਸੀਂ ਸਾਡੀ ਸਰਕਾਰ ਬਣਾਓ, ਅਸੀਂ ਇੱਕ ਦਿਨ ਦੇ ਵਿੱਚ ਪੂਰੀਆਂ ਕਰ ਦੇਵਾਂਗੇ, ਅਸੀਂ ਗਰੰਟੀ ਦੇਵਾਂਗੇ ਇਸ ਗੱਲ ਦੀ ਕਿ ਪੂਰੀਆਂ ਕਰ ਦੇਵਾਂਗੇ। ਉਹਨਾਂ ਦੀਆਂ ਗਰੰਟੀਆਂ, ਉਹਨਾਂ ਦੇ ਵਾਅਦੇ ਅਜੇ ਤੱਕ ਵਫਾ ਨਹੀਂ ਹੋਏ। ਢਾਈ ਸਾਲ ਤੋਂ ਉੱਪਰ ਦਾ ਸਮਾਂ ਲੰਘ ਚੁੱਕਾ ਹੈ। ਇਸ ਕਰਕੇ ਪਿਆਰੇ ਦੋਸਤੋ, ਤੁਹਾਨੂੰ ਹੋਰ ਤਕੜੇ ਹੋਣ ਦੀ ਲੋੜ ਆ। ਆਪਣੀਆਂ ਮੰਗਾਂ ਦੇ ਸਬੰਧ ਦੇ ਵਿੱਚ ਇਸ ਪ੍ਰਚਾਰ ਨੂੰ, ਇਸ ਪ੍ਰਚਾਰ ਮੁਹਿੰਮ ਨੂੰ ਹੋਰ ਤੇਜ਼ ਕਰਨ ਦੀ ਲੋੜ ਆ, ਤਾਂ ਕਿ ਅਸੀਂ ਸਰਕਾਰ ਦੇ ਉੱਪਰ ਆਪਣਾ ਦਬਾਅ ਜਿੰਨਾ ਵੱਧ ਤੋਂ ਵੱਧ ਵਧਾ ਸਕਾਂਗੇ, ਉਨੀ ਹੀ ਛੇਤੀ ਅਸੀਂ ਆਪਣੀਆਂ ਮੰਗਾਂ ਪ੍ਰਾਪਤ ਕਰ ਸਕਾਂਗੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡਾ ਸਾਰੇ ਸਾਥੀਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਆਪਣੀਆਂ ਮੰਗਾਂ ਪ੍ਰਤੀ ਜਾਗਰੂਕ ਹੋ ਤੇ ਹਰ ਸਮੇਂ ਤੇ ਤੁਸੀਂ ਤਿਆਰ ਰਹਿੰਦੇ ਹੋ ਆਪਣੀਆਂ ਮੰਗਾਂ ਦੀ ਪ੍ਰਾਪਤੀ ਲਈ, ਲੜਨ ਲਈ, ਆਪਣੇ ਹੱਕਾਂ ਦੀ ਪ੍ਰਾਪਤੀ ਲਈ ਹਰ ਸਮੇਂ ਤਿਆਰ ਰਹਿੰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਡੀਸੀ ਸਾਹਿਬ ਨੂੰ ਦੇਣ ਵਾਸਤੇ ਆਏ ਆ, ਉਹ ਸਾਰੇ ਪੰਜਾਬ ਸਰਕਾਰ ਨਾਲ ਸੰਬੰਧਿਤ ਆ, ਤਾਂ ਸਿਰਫ ਦਾ ਸਿਰਫ ਅਸੀਂ ਇਹ ਮੰਗ ਪੱਤਰ ਡੀਸੀ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਭੇਜਣਾ ਚਾਹੁੰਦੇ ਆ। ਸੋ ਨਾਲ ਹੀ ਇਹ ਚੇਤਾਵਨੀ ਦਿੰਦੇ ਆ ਕਿ ਉਹ ਇਸ ਮੰਗ ਪੱਤਰ ਦੇ ਵਿੱਚ ਦਿੱਤੀਆਂ ਹੋਈਆਂ ਮੰਗਾਂ ਨੂੰ ਪੰਦਰਾਂ ਅਕਤੂਬਰ ਤੱਕ ਮੰਨੇ ਜਾਂ ਇਸ ਤੋਂ ਪਹਿਲਾਂ ਮੀਟਿੰਗ ਦਾ ਸਮਾਂ ਦੇਵੇ, ਤਾਂ ਕਿ ਇਹਨਾਂ ਮੰਗਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਹੱਲ ਹੋ ਸਕੇ। ਬੜੇ ਲੰਮੇ ਸਮੇਂ ਤੋਂ ਇਹ ਮੰਗਾਂ ਜਿਹੜੀਆਂ ਲਟਕਦੀਆਂ ਆ ਰਹੀਆਂ। ਅਸਲ ਦੇ ਵਿੱਚ ਇੱਕ ਇੱਕ ਸੋਲਾਂ ਤੋਂ ਪਹਿਲਾਂ ਆਉਂਦੇ ਜਿੰਨੇ ਸਾਥੀ ਰਿਟਾਇਰ ਹੋਏ ਹੋਏ ਆ, ਉਹਨਾਂ ਨੂੰ ਦੋ ਪੁਆਇੰਟ ਉਣਾਹਠ ਦੇ ਫੈਕਟਰ ਦੇ ਨਾਲ ਪੈਨਸ਼ਨ ਸੁਧਾਈ ਦਾ ਮੌਕਾ ਸਰਕਾਰ ਨੇ ਦਿੱਤਾ ਨਹੀਂ, ਜਾਣੀ ਜਿਹੜਾ ਕਿ ਛੇਵੇਂ ਤਨਖਾਹ ਕਮਿਸ਼ਨ ਨੇ ਆਪਣੀ ਰਿਪੋਰਟ ਦੇ ਵਿੱਚ ਦਰਜ ਕੀਤਾ ਸੀ, ਉਹ ਵੀ ਸਾਡੀ ਠੀਕ ਢੰਗ ਦੇ ਨਾਲ ਉਹ ਜਿਹੜੀ ਰਿਪੋਰਟ ਆ ਉਹਨੂੰ ਲਾਗੂ ਨਹੀਂ ਕੀਤਾ ਗਿਆ। ਸੋ ਸਾਥੀਓ, ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਇਕੱਠੇ ਹੋ ਕੇ ਅੱਜ ਇਹ ਇਸ ਮੁਹਿੰਮ ਨੂੰ ਹੋਰ ਅੱਗੇ ਲੈ ਕੇ ਜਾਣਾ ਤੇ ਇਹ ਚੇਤਨਾ ਜਿਹੜੀ ਆ ਸਮੁੱਚੇ ਮੁਲਾਜ਼ਮ ਵਰਗ ਦੇ ਵਿੱਚ ਤੇ ਸਮੁੱਚੇ ਪੈਨਸ਼ਨ ਦੇ ਵਰਗ ਦੇ ਵਿੱਚ ਫੈਲਾਉਣੀ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸੰਘਰਸ਼ ਹੋਣੇ ਆ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਹੋ ਸਕੇ। ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਾਂ, ਇਹ ਦੱਸ ਦੇਣਾ ਚਾਹੁੰਦਾ ਕਿ ਮਿਤੀ ਬਾਈ ਅਕਤੂਬਰ ਨੂੰ ਚੰਡੀਗੜ੍ਹ ਦੇ ਵਿੱਚ ਸਾਂਝਾ ਮੁਲਾਜ਼ਮ ਸਾਂਝਾ ਪੈਨਸ਼ਨ ਫਰੰਟ ਵੱਲੋਂ ਜਿਹੜੀ ਰੈਲੀ ਹੋ ਰਹੀ ਆ, ਉਹਦੇ ਵਿੱਚ ਆਪਾਂ ਭਰਵੀਂ ਸ਼ਮੂਲੀਅਤ ਕਰਨੀ ਆ। ਜੇ ਇਸ ਤੋਂ ਪਹਿਲਾਂ ਸਰਕਾਰ ਨੇ ਸਾਡੀਆਂ ਮੰਗਾਂ ਦਾ ਨਿਪਟਾਰਾ ਨਾ ਕੀਤਾ, ਉਸ ਰੈਲੀ ਲਈ ਜ਼ਿੰਮੇਵਾਰ ਜਾਂ ਹੋਰ ਜਿਹੜਾ ਕੋਈ ਤਿੱਖਾ ਸੰਘਰਸ਼ ਕਰਨਾ, ਉਹਦੀ ਜ਼ਿੰਮੇਵਾਰੀ ਜਿਹੜੀ ਆ ਸਰਕਾਰ ਦੇ ਸਿਰ ਹੋਊਗੀ, ਜੇ ਉਹ ਆਪਣੀਆਂ ਸਾਡੀਆਂ ਇਹਨਾਂ ਮੰਗਾਂ ਵੱਲ ਧਿਆਨ ਨਹੀਂ ਦੇਣਗੇ। ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡੇ ਸਾਰੇ ਇੱਥੇ ਆਏ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਆਸ ਕਰਦਾ ਕਿ ਅੱਗੇ ਤੋਂ ਹੋਰ ਵੀ ਵੱਧ ਚੜ੍ਹ ਕੇ ਆਪਾਂ ਇਹਨਾਂ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਪਰਮ ਸਤਿਕਾਰਯੋਗ ਗਵਰਨਮੈਂਟ ਪੰਜਾਬ ਪੈਨਸ਼ਨ ਸਾਂਝੇ ਫਰੰਟ ਦੇ ਸੱਦੇ ਤੇ ਇਕੱਠੇ ਹੋਏ ਇਕੱਠੇ ਹੋਏ ਜੁਝਾਰੂ ਸਾਥੀਓ, ਅੱਜ ਦਾ ਇਹ ਰੋਸ ਪ੍ਰਦਰਸ਼ਨ ਸਿਰਫ ਇਸ ਗੱਲ ਤੇ ਹੈ ਕਿ ਪੰਜਾਬ ਸਰਕਾਰ ਬਾਰ-ਬਾਰ ਥੁੱਕ ਕੇ ਚੱਟ ਰਹੀ ਹੈ, ਉਸ ਨੂੰ ਰੋਕਣ ਲਈ ਕਿ ਉਹ ਅਜਿਹਾ ਨਾ ਕਰੇ। ਬੜੀ ਹਾਸੋਹੀਣੀ ਗੱਲ ਹੈ ਕਿ ਲੱਖਾਂ ਰੁਪਏ ਖਰਚ ਕੇ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਬਿਠਾਇਆ ਗਿਆ। ਪੰਜਾਬ ਦੇ ਛੇਵੇਂ ਪੇ ਕਮਿਸ਼ਨ ਨੇ ਜਿਹੜੀਆਂ ਰਿਪੋਰਟਾਂ ਪੇਸ਼ ਕੀਤੀਆਂ, ਉਹਨਾਂ ਰਿਪੋਰਟਾਂ ਨੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਪ੍ਰਵਾਨ ਕੀਤਾ ਗਿਆ। ਉਸ ਦੇ ਬਾਵਜੂਦ ਸਰਕਾਰ ਉਸ ਨੂੰ ਲਾਗੂ ਕਰਨ ਤੋਂ ਮੁਨਕਰ ਰਹੀ ਆ। ਤਾਂ ਅੱਜ ਦੇ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸਿਰਫ ਪੰਜ ਮੁੱਦੇ ਜਿਹੜੇ ਉਠਾਏ ਗਏ ਨੇ। ਪਹਿਲਾ ਮੁੱਦਾ ਇਹ ਹੈਗਾ ਕਿ ਜਿਹੜਾ ਪੇ ਕਮਿਸ਼ਨ ਨੇ ਰਿਪੋਰਟ ਦਿੱਤੀ ਆ, ਉਸ ਦੇ ਮੁਤਾਬਕ ਇੱਕ ਇੱਕ ਸੋਲਾਂ ਤੋਂ ਬਾਅਦ ਪਹਿਲਾਂ ਰਿਟਾਇਰ ਹੋਏ ਜਿੰਨੇ ਵੀ ਪੈਨਸ਼ਨਰ ਨੇ, ਉਹਨਾਂ ਦੀ ਪੈਨਸ਼ਨ ਦੀ ਸੁਧਾਈ ਦੋ ਪੁਆਇੰਟ ਉਨਾਹਠ ਫੈਕਟਰ ਨਾਲ ਕੀਤੀ ਜਾਵੇ। ਉਸ ਤੋਂ ਬਾਅਦ ਇੱਕ ਇੱਕ ਸੋਲਾਂ ਤੋਂ ਲੈ ਕੇ ਇਹ ਤੀਹ ਦੋ ਹਜ਼ਾਰ ਇੱਕੀ ਤੱਕ, ਤੀਹ ਛੇ ਦੋ ਹਜ਼ਾਰ ਇੱਕੀ ਤੱਕ ਜਿਹੜੇ ਬਕਾਏ ਨੇ ਉਹ ਦਿੱਤੇ ਜਾਣ। ਉਸ ਤੋਂ ਬਾਅਦ ਦੋ ਸੌ ਸਤਾਈ ਮਹੀਨਿਆਂ ਦਾ ਜਿਹੜਾ ਏਰੀਅਰ ਪੰਜਾਬ ਸਰਕਾਰ ਦੱਬੀ ਬੈਠੀ ਆ, ਉਹ ਰਿਲੀਜ਼ ਕੀਤੇ ਜਾਣ। ਉਸ ਦੇ ਨਾਲ ਹੀ ਨਾਲ ਜਿਹੜਾ ਮੈਡੀਕਲ ਭੱਤਾ ਜਿਹੜਾ ਵਾ ਹਜ਼ਾਰ ਰੁਪਏ ਤੇ ਦੋ ਹਜ਼ਾਰ ਰੁਪਏ ਵਧਾਇਆ ਜਾਵੇ। ਤੇ ਇਹਦੇ ਨਾਲ ਹੀ ਨਾਲ ਪੇ ਕਮਿਸ਼ਨ ਨੇ ਇੱਕ ਰਿਪੋਰਟ ਦਿੱਤੀ ਆ, ਜਿਹਦੇ ਵਿੱਚ ਨੋਸ਼ਨਲ ਫਿਕਸੇਸ਼ਨ ਦੀ ਗੱਲ ਕੀਤੀ ਗਈ ਆ। ਉਹਦੀ ਪੰਜ ਪੁਆਇੰਟ ਇੱਕ ਏ ਤੇ ਪੰਜ ਪੁਆਇੰਟ ਇੱਕ ਬੀ, ਪੰਜ ਪੁਆਇੰਟ ਇੱਕ ਬੀ ਦੇ ਵਿੱਚ ਅਨਾਮਲੀਆਂ ਆ ਰਹੀਆਂ ਨੇ। ਉਹਦੇ ਵਾਸਤੇ ਪੰਜਾਬ ਗਵਰਨਮੈਂਟ ਕਹਿੰਦੀ ਅਸੀਂ ਵਿਚਾਰ ਕਰ ਰਹੇ ਹਾਂ, ਫਿਲਹਾਲ ਉਹਦੇ ਤੇ ਰੋਕ ਲਾਤੀ ਆ। ਉਸ ਪੰਜ ਪੁਆਇੰਟ ਇੱਕ ਏ ਦੇ ਨਾਲ ਜਿਨ੍ਹਾਂ ਸਾਥੀਆਂ ਨੂੰ ਜੋ ਫਾਇਦਾ ਹੋ ਰਿਹਾ ਉਸ ਨੂੰ ਸੁਧਾਈ ਕਰਕੇ ਦਿੱਤੀ ਜਾਵੇ। ਇਹਨਾਂ ਪੰਜ ਮੁੱਦਿਆਂ ਨੂੰ ਲੈ ਕੇ ਅੱਜ ਦਾ ਰੋਸ ਪ੍ਰਦਰਸ਼ਨ ਆ। ਤੇ ਪੰਜਾਬ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਮਾਨ ਨੂੰ ਅਸੀਂ ਚੇਤਾਵਨੀ ਵੀ ਦੇਣ ਆਏ ਹਾਂ ਕਿ ਜੇ ਪੰਦਰਾਂ ਅਕਤੂਬਰ ਤੱਕ ਪੈਨਸ਼ਨਰਾਂ ਦੇ ਮੀਟਿੰਗ, ਪੈਨਸ਼ਨ ਸਾਥੀਆਂ ਨੂੰ ਮੀਟਿੰਗ ਦੇ ਕੇ ਉਹਨਾਂ ਦੇ ਮਸਲੇ ਹੱਲ ਨਾ ਕੀਤੇ ਗਏ, ਤਾਂ ਜਿਹੜਾ ਬਾਈ ਅਕਤੂਬਰ ਨੂੰ ਚੰਡੀਗੜ੍ਹ ਜਾਂ ਮੋਹਾਲੀ ਦੇ ਵਿੱਚ ਪੰਜਾਬ ਪੱਧਰ ਦਾ ਇੱਕ ਲਾਮਿਸਾਲ ਮੁਜ਼ਾਹਰਾ ਕੀਤਾ ਜਾਵੇਗਾ, ਤਾਂ ਉਸ ਤੋਂ ਤਾਂ ਸੰਘਰਸ਼ ਜਿਹੜੇ ਹੋਰ ਤਿੱਖੇ ਕੀਤੇ ਜਾਣਗੇ, ਜਿਹੜੇ ਜਿਹੜੇ ਸਿੱਟੇ ਨਿਕਲਣਗੇ ਉਹਦੇ ਸਿੱਟੇ ਸਾਰੇ ਪੰਜਾਬ ਸਰਕਾਰ ਨੂੰ ਭੁਗਤਣੇ ਪੈਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਸਾਥੀਆਂ ਤੋਂ ਖਿਮਾ ਦੇ ਜਾਚਕ ਹਾਂ।